ਇਹ ਰਿਵਾਜ ਫੜ ਲਿਆ ਵੀ ਏਦਾਂ ਡੈਕੋਰੇਸ਼ਨ।
ਰਿਵਾਜ ਨਹੀਂ ਹੈਗਾ ਇਹ।
ਹਾਂ।
ਇੱਕ ਕਰਦੀਆਂ ਹੀ ਹੁੰਦੀਆਂ ਚੌ, ਜਿਹੜੇ ਚੌ ਮਨਾਉਂਦੇ, ਵੈਸੇ ਚੌ ਸਾਰੇ ਹੀ ਮਨਾਉਂਦੇ ਆ, ਇਹੋ ਜਿਹੀ ਗੱਲ ਨਹੀਂ, ਪਰ ਥੋੜਾ ਜਿਹਾ ਵਧੀਆ ਢੰਗ ਦੇ ਨਾਲ ਹੁਣ ਕਰਨ ਲੱਗ ਗਏ, ਵਿਆਹ ਸ਼ਾਦੀਆਂ 'ਚ ਨਹੀਂ ਕਰਦੇ।
ਹੂੰ। ਹੂੰ। ਅੱਛਾ।
ਹਾਸਿਆ।
ਡੈਕ ਡੈਕੋਰੇਸ਼ਨ ਕਰਕੇ ਹੈ।
ਕੀ ਰਿਵਾਜ ਫੜ ਲਿਆ, ਗਲਤੇ ਬੋਲੀ ਜਾਂਦਾ। ਇਦਾਂ ਕਹਿ ਕੀ ਕੰਮ ਫੜ ਲਿਆ, ਕੀ ਕਰਨ ਲੱਗੀਆਂ ਦੇਖੋ। ਕੌਣ ਕਰਦੀਆਂ ਹੁੰਦੀਆਂ, ਕਿਹੜਾ ਤੂੰ ਚਾਅ ਮਨਾ ਰਹੀ ਆਂ, ਪਤਾ ਹੀ ਆ ਤੇਰਾ ਚਾਅ ਤਾਂ ਬਸ ਤੂੰ ਵਲੋਗ ਬਣਾਉਣ ਲਈ ਮਨਾ ਰਹੀ ਆਂ। ਵਧੀਆ ਢੰਗ ਨਾਲ ਵਿਆਹ ਸ਼ਾਦੀਆਂ 'ਚ ਤਾਂ ਕਰਦੇ ਆ, ਤੇਰੇ ਵਾਂਗੂ ਥੋੜੀ ਕੋਈ ਕਰਦਾ। ਆਪਣਾ ਸੰਧਾਰਾ ਆਪੇ ਤਿਆਰ ਕਰ ਲੋ, ਫਿਰ ਕਹਿ ਦੋ ਇਦਾਂ ਲੈ ਕੇ ਆਇਓ। ਹੁਣ ਤਾਂ ਕਰਦੇ ਆ, ਪਿੰਡ ਮਾਲਾ ਦੀ ਵਲੋਗਰ ਆ ਗਈ ਆ ਘਰੇ, ਉਹਨੇ ਵੀਡੀਓ ਵੀ ਤਾਂ ਬਣਾਉਣੀ ਹੁੰਦੀ ਆ, ਤਾਂ ਹੀ ਪੈਸੇ ਆਣਗੇ, ਤਾਂ ਚੋਚਲੇ ਕਰਦੀ ਆ।
ਪੈਕਿੰਗ ਚੱਲ ਰਹੀ ਹੈ ਜੀ। ਅਸੀਂ ਥੋੜੇ ਜਿਹੇ ਪੁੱਠੇ ਕੰਮ ਕਰਕੇ ਟਰਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਫੋਟੋਜ਼ ਲਿੱਤੀਆਂ, ਥੋੜੀ ਜਿਹੀ ਪੁਰਾਣੀਆਂ ਪਈਆਂ ਸੀਗੀਆਂ।
ਇਹ ਗੱਲ ਤਾਂ ਠੀਕ ਆ ਤੇਰੀ, ਪੁੱਠੇ ਕੰਮ ਤਾਂ ਤੂੰ ਸ਼ੁਰੂ ਤੋਂ ਕਰਦੀ ਆ ਰਹੀ ਆ, ਸਿੱਧਾ ਕੰਮ ਤਾਂ ਕੋਈ ਤੂੰ ਆਪਣੇ ਪੇਕਿਆਂ 'ਚ ਨਹੀਂ ਕੀਤਾ, ਸਹੁਰਿਆਂ 'ਚ ਕਿਵੇਂ ਕਰ ਲੇਂਗੀ? ਪੁੱਠੇ ਕੰਮ ਕਰਕੇ ਤਾਂ ਇੱਥੇ ਤੱਕ ਪਹੁੰਚੀ ਆ, ਸਿੱਧੇ ਕੰਮ ਕਰਕੇ ਤਾਂ ਪਹੁੰਚ ਨਹੀਂ ਹੋਣਾ ਸੀ।
ਟਰੇ ਬਣਾ ਕੇ ਉੱਪਰ ਸਜਾਵਟ ਕਰਕੇ ਦੇਖਣੀਆਂ। ਉਹ ਵੀ ਆਪਣਾ ਘਰ ਆ ਵੀ ਆਪਣਾ ਘਰ, ਤੇ ਪੰਗਾ ਜਿਹਾ ਲੈ ਕੇ ਦੇਖ ਹੀ ਲਈਏ।
ਡੱਡ ਦੇ ਕੰਮ ਦੇਖ ਲਓ, ਫੋਟੋਆਂ ਦੀ ਟਰੇ ਬਣਾ ਕੇ ਸਜਾਵਟ ਕਰਨ ਲੱਗੀ ਆ। ਇਦਾਂ ਦੇ ਫੁੱਦੂ ਆਈਡੀਏ ਦੇ ਮੋਟੇ ਦਿਮਾਗ 'ਚ ਹੀ ਆ ਸਕਦੇ ਆ, ਹੋਰ ਕਿਸੇ ਦੇ ਨਹੀਂ। ਇਹਦੀ ਗੱਲ ਕੀਤੀ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ। ਕਹਿੰਦੀ ਇਹ ਵੀ ਆਪਣਾ ਘਰ, ਉਹ ਵੀ ਆਪਣਾ ਘਰ, ਪੰਗਾ ਲੈ ਕੇ ਦੇਖ ਹੀ ਲਈਏ। ਇਹਨੇ ਬਸ ਵੀਡੀਓ 'ਚ ਬੋਲਣਾ ਹੁੰਦਾ ਏ, ਜੋ ਮਰਜ਼ੀ ਬੋਲ ਦੋ, ਦੇਖਣ ਵਾਲੇ ਤਾਂ ਫੁੱਦੂ ਆ, ਉਹਨਾਂ ਨੇ ਕਿਹੜਾ ਕੁਝ ਕਹਿਣਾ, ਨਾ ਉਹਨਾਂ ਨੂੰ ਸਮਝ ਆਣੀ ਆ।
ਬਸ ਉਹ ਚੁੰਨੀ ਜੀ ਲਾ ਦੋ ਇਹਨੂੰ।
ਨਹੀਂ, ਆਹ ਫੋਟੋਆਂ ਐਕਣੀ ਜਾਣੀਆਂ ਨਾਲ ਫੋਟੋਆਂ।
ਇਹ ਹੱਥ 'ਚ ਫੜ ਕੇ ਜਾਣੀ ਹੈ।
ਇਹ ਐਦਾਂ ਕਰ।
ਇਹ ਗਿੱਟਕ ਨੇ ਕੋਈ ਕੰਮ ਕਰਨਾ ਨਹੀਂ ਹੁੰਦਾ, ਬਸ ਕਹਿ ਕੇ ਕਰਵਾਉਂਦੀ ਆ। ਪਤਾ ਨਹੀਂ ਕੀ ਕਹਿ ਰਹੀ ਆ ਕੀ ਨਹੀਂ, ਕਿਸੇ ਨੂੰ ਸਮਝ ਨਹੀਂ ਆਉਂਦੀ ਇਹਦੀ। ਦੇਖੋ ਤਾਂ ਸਹੀ ਕਿਵੇਂ ਜਲੂਸ ਕੱਢਿਆ, ਕਹਿੰਦੀ ਫੋਟੋਆਂ ਇਦਾਂ ਹੱਥ 'ਚ ਫੜ ਕੇ ਲੈ ਕੇ ਜਾਣੀਆਂ। ਸੰਧਾਰਾ ਲੈ ਕੇ ਤਾਂ ਜਾਂਦੇ ਆ, ਇਦਾਂ ਨਹੀਂ ਲੈ ਕੇ ਜਾਂਦਾ ਕੋਈ ਜਿੱਦਾਂ ਇਹ ਲੈ ਕੇ ਜਾਣਗੇ। ਪਹਿਲੀ ਵਾਰ ਤੇ ਲਾਸਟ ਵਾਰ ਹੋਊ, ਹੋਰ ਕਿਸੇ ਦਾ ਨਹੀਂ ਦੇਖੋਗੇ ਇਦਾਂ ਕਦੇ।
ਏਦਾਂ ਮਤਲਬ ਕਿੱਦਾਂ ਇਹ ਮਤਲਬ?
ਅੱਜ ਜਿੱਦਾਂ ਸੂਟ ਰੱਖੇ ਆ, ਹੁਣ ਆਪਾਂ ਇਹਦੇ ਉੱਪਰ ਅਹ, ਜਿੱਦਾਂ ਡੈਕੋਰੇਸ਼ਨ ਜੀ ਕਰ ਦੇਣੀ ਥੋੜੀ ਜੀ, ਇਹ ਸਜਾ ਦੇਣਾ।
ਹਾਂ। ਹਾਂ ਹਾਂ ਹਾਂ। ਹਾਂ।
ਫਿਰ ਆਪਾਂ ਏਦਾਂ ਫੜ ਕੇ ਲੈ ਕੇ ਜਾਣੇ ਜੈਸਮੀਨ ਕੋਲ।
ਮੈਂ ਕਹਿੰਦੀ
ਮੁੱਛੜ ਕੀ ਪੁੱਛਣ ਲੱਗਿਆ, ਇਦਾਂ ਮਤਲਬ ਕਿਵੇਂ ਲੈ ਕੇ ਜਾਣੀ ਆ? ਤੇਰਾ ਦਿਮਾਗ ਨਹੀਂ ਹੈਗਾ, ਤੈਨੂੰ ਦੇਖ ਕੇ ਪਤਾ ਨਹੀਂ ਲੱਗਦਾ ਕਿ ਗੋਹੇ ਦੇ ਟੋਕਰੇ ਚੱਕਣ ਨਾਲ ਤੇਰੇ ਦਿਮਾਗ 'ਚ ਗੋਹਾ ਭਰ ਗਿਆ ਜਿਹੜਾ ਤੈਨੂੰ ਪਤਾ ਨਹੀਂ ਲੱਗਦਾ ਪੁੱਛਣ ਲੱਗਿਆ। ਸਾਰਾ ਕੁਛ ਤਾਂ ਡੱਡ ਨੇ ਤਿਆਰ ਕਰਵਾਇਆ, ਕਹਤਾ ਹੁਣ ਜਠਾਣੀ ਨੂੰ ਤੂੰ ਦੱਸ, ਤਾਂ ਹੀ ਜਠਾਣੀ ਦੱਸਣ ਲੱਗ ਗਈ ਕਿ ਜੈਸਮੀਨ ਨੂੰ ਆਪਾਂ ਇਦਾਂ ਲੈ ਕੇ ਜਾਣੇ ਆ।
ਅੱਛਾ।
ਆਏ ਕਰਦੇ ਆ, ਥੋੜੀ ਜਿਹੀ ਡਬਲ ਟੇਪ ਲਾ ਦੇ, ਇਹ ਫੋਟੋ ਨਾਲ ਜੁੜੇ ਰਹਿਣਗੇ।
ਉਹ ਤਾਂ ਲਾ ਐਦਾਂ ਫੜ।
ਇਹ ਇਹ ਮਤਲਬ ਇਹ ਫਿਰ ਫੋਟੋ ਆਪਾਂ ਵਾਪਸ ਲਿਆਣੀਆਂ।
ਤੁਹਾਨੂੰ ਦੇਖ ਕੇ ਹਾਸਾ ਨਹੀਂ ਆ ਰਿਹਾ? ਇਹ ਸਮਾਨ ਆਪਣਾ ਸਾਰਾ ਆਪੇ ਤਿਆਰ ਕਰੀ ਜਾਂਦੀ ਆ। ਸਹੁਰੇ ਜਦ ਇਹਦੇ ਲੈ ਕੇ ਆਣਗੇ, ਇਹਨੂੰ ਫੀਲਿੰਗ ਕੀ ਆਊਗੀ, ਮੇਰਾ ਸਮਾਨ ਤਿਆਰ ਕੀਤਾ ਸਹੁਰੇ ਲੈ ਕੇ ਆ ਰਹੇ ਨੇ। ਜਦ ਇਹਨਾਂ ਨੇ ਲੈ ਕੇ ਜਾਣਾ ਫਿਰ ਦੇਖਿਓ ਕਿੰਨੇ ਡਰਾਮੇ ਕਰਦੀ। ਜੇ ਤੂੰ ਆਪਣਾ ਸਮਾਨ ਆਪੇ ਤਿਆਰ ਕਰਨਾ ਸੀ, ਵਲੋਗ ਨਾ ਬਣਾਉਂਦੀ। ਲੋਕਾਂ ਨੂੰ ਅੱਧਿਆਂ ਨੂੰ ਇੱਦਾਂ ਤਾਂ ਲੱਗਦਾ ਡੱਡ ਦੇ ਸਹੁਰੇ ਕਿੰਨਾ ਚਾਅ ਕਰਦੇ ਨੇ, ਕਿੰਨੇ ਚਾਅ ਨਾਲ ਸਮਾਨ ਲੈ ਕੇ ਆਏ ਆ ਤਿਆਰ ਕਰਕੇ।
ਹੋਰ ਕੀ ਆ, ਸਾਰਾ ਕੁਝ ਹੀ ਆਪ।
ਲੈਣੀ ਤੇ ਆਇਓ।
ਫੋਟੋ ਹੈ ਕਿਹੜੀਆਂ ਇਹ?
ਬਸ ਹੁਣ ਲਾ ਰਹੀ ਹੈ ਘਰ ਬਾਬਿਆਂ ਵਾਲੀ ਨਹੀਂ ਹੈਗੀ, ਉਹ ਫਿਰ ਬੇਅਦਬੀ ਹੋ ਜਾਂਦੀ ਥੋੜੀ ਜਿਹੀ ਮਾਤਾ ਦੀ, ਉਹ ਨਹੀਂ ਹੈਗੀ,
ਹਾਂ,
ਮੁੱਛੜਾ, ਇੰਨੀ ਟੈਨਸ਼ਨ ਨਾ ਲੈ, ਸਾਰਾ ਕੁਛ ਹੀ ਵਾਪਸ ਆਣਾ, ਇਹ ਤਾਂ ਬਸ ਵਲੋਗ ਲਈ ਇੱਕ ਡਰਾਮਾ ਏ। ਕਹਿੰਦਾ ਫੋਟੋਆਂ ਕਿਹੜੀਆਂ ਇਹ? ਪਹਿਲਾਂ ਇੱਕ ਗੱਲ ਦੱਸ, ਤੂੰ ਹੈ ਹੀ ਇੰਨਾ ਬੁੱਝਾ ਕਿ ਵਲੋਗਾਂ 'ਚ ਜਾਣ ਕੇ ਕਰਦਾ? ਤੈਨੂੰ ਨਹੀਂ ਪਤਾ ਜਦ ਉਹਦਾ ਸੰਧਾਰੇ ਦਾ ਸਮਾਨ ਤਿਆਰ ਹੋ ਰਿਹਾ, ਫੋਟੋਆਂ ਤੇਰੀਆਂ ਤੇ ਉਹਦੀਆਂ ਹੋਣਗੀਆਂ। ਡੱਡ ਕਹਿੰਦੀ ਬਾਬਿਆਂ ਦੀ ਨਹੀਂ ਹੈਗੀਆਂ, ਮਹਾਰਾਜ ਦੀ ਬੇਅਦਬੀ ਹੋ ਜਾਂਦੀ ਆ। ਬੇਅਦਬੀ ਤਾਂ ਇਹਨੇ ਕਰ ਦੇਣੀ ਸੀ ਜੇ ਵਲੋਗ ਨਾ ਬਣਾਉਂਦੀ। ਜਿੰਨਾ ਕਿ ਇਹਦਾ ਦਿਮਾਗ ਆ, ਇਹਦੇ ਘਰ ਦੇ ਤਾਂ ਫੋਟੋਆਂ ਦੇ ਉੱਪਰ ਪਲੇਟਾਂ ਰੱਖ ਕੇ ਰੋਟੀ ਖਾਂਦੇ ਆ, ਜਿਨ੍ਹਾਂ ਨੂੰ ਭੌਂਕਾ ਗੁਰੂ ਮੰਨਦਾ।
ਉਹ ਨਹੀਂ ਹੈਗੀਆਂ।
ਮਤਲਬ ਇਹ ਆਪਣੀਆਂ ਹੀ ਫੋਟੋਆਂ ਹੈ।
ਇੱਕ ਦੀਦੀ ਆਈ ਆ, ਇੱਕ ਆਪਣੀ ਆ।
ਹਾਂ, ਅੱਛਾ, ਲੈ ਦੱਸ, ਇਹ ਤਾਂ ਨਵਾਂ ਹੀ ਤੁਸੀਂ
ਇਹ ਕੀ ਹੋ ਗਿਆ ਯਾਰ, ਘਰ ਜਾਣਾ ਤੇ ਥੋੜਾ ਜਿਹਾ
ਕਮਾਲ ਇਹ ਹੋ ਗਈ।
ਕੰਨ 'ਚ ਕਿਵੇਂ ਉਂਗਲਾਂ ਮਾਰਨ ਲੱਗੀ ਆ। ਵਿਆਹ ਤੇ ਤੂੰ ਇੱਕੇ ਫੋਟੋ ਬਣਵਾਈ ਸੀ, ਜਿਹੜਾ ਦੂਜੀ ਦੀਦੀ ਵਾਲੀ ਲਾ ਲਈ ਆਪਣੀ ਦੀ। ਮੁੱਛੜ, ਪੂਰੀ ਗੱਲ ਬੋਲਿਆ ਕਰ। ਕਹਿੰਦਾ ਕਹਿੰਦਾ ਚੁੱਪ ਕਰ ਗਿਆ। ਇਹ ਤਾਂ ਨਵਾਂ ਹੀ ਡਰਾਮਾ ਸ਼ੁਰੂ ਕਰਤਾ ਤੁਸੀਂ। ਜੇ ਘਰ ਜਾਣਾ ਸੀ, ਸਿੰਪਲ ਕੱਪੜੇ ਲੈ ਕੇ ਭੇਜ ਦਿੰਦੀ, ਸਜਾਵਟ ਕਰਵਾਉਣ ਦੀ ਕੀ ਲੋੜ ਸੀ? ਨਾਲੇ ਤੂੰ ਉਹ ਆਪ ਕਰਵਾਈ।
ਆਹ ਨੇਲ ਪੇਂਟ ਵੀ ਲੱਗਣੀ ਹੈ। ਥੋੜਾ ਜਿਹਾ ਉਹ ਕਰਕੇ ਲਾਓ, ਇੱਕ ਲਾਈਨ 'ਚ ਨਾ ਲਾਓ, ਕਿਤੇ ਕਿਤੇ ਕਰਕੇ ਲਾਓ।
ਹਾਂ ਹਾਂ, ਉਹ ਪਰੇ ਲਾਏ ਪਏ ਆ ਮੈਂ।
ਆਹ
ਇਹ ਅੱਛਾ, ਡਬਲ ਟੇਪ ਨਾਲ ਜੋੜਨੇ ਇਹ।
ਹਾਂ, ਫਿਰ ਇੱਕ ਜਗ੍ਹਾ ਟੀਕੇ ਰਹਿ ਜੂਗੇ ਜੀ ਇਹ।
ਅੱਛਾ।
ਕੱਲ ਕਿਸੇ ਨੇ ਕਮੈਂਟ ਕੀਤਾ ਸੀ, ਉਸਤਾਦ ਜੇਲ੍ਹ 'ਚ ਆ, ਚੇਲੇ ਚੇਲੀਆਂ ਜਸ਼ਨ ਮਨਾ ਰਹੇ ਆ। ਸਹੀ ਗੱਲ ਆ ਉਹਦੀ, ਇਹ ਸਾਲੇ ਉਦਾਂ ਹੀ ਕਰਦੇ ਵੇ ਆ। ਪਹਿਲਾਂ ਕਿਸੇ ਦੀ ਵੀਡੀਓ ਦੇਖ ਲੈਂਦੀ ਆ, ਹੁਣ ਲੱਗੀ ਆ ਦੱਸਣ ਨੇਲ ਪੇਂਟ ਵੀ ਲਾਣੀ ਆ। ਇਹਦਾ ਆਪਣਾ ਦਿਮਾਗ ਨਹੀਂ ਹੈਗਾ ਕਿ ਇਦਾਂ ਕਰ ਲੈ, ਦੂਜੇ ਦਾ ਦਿਮਾਗ ਵਰਤਦੀ ਆ ਇਹ ਡੰਗਰ। ਮੁੱਛੜ ਕਹਿੰਦਾ ਅੱਛਾ, ਇਹ ਡਬਲ ਟੇਪ ਨਾਲ ਜੋੜਨੇ ਆ ਇਹ, ਤੂੰ ਦੁੱਧ ਦਾ ਹਿਸਾਬ ਕਿਵੇਂ ਕਰ ਲੈਂਦਾ? ਤੇਰਾ ਦਿਮਾਗ ਤਾਂ ਜਮੀ ਖਾਲੀ ਹੋਇਆ ਪਿਆ ਏ।
ਪਿੱਛੇ ਵਾਲਾ ਵਿਊ ਵੀ ਤੁਸੀਂ ਦੇਖ ਰਹੇ ਹੋਵੋਗੇ, ਕਿੰਨਾ ਖੂਬਸੂਰਤ ਹੈ, ਚਾਰੇ ਪਾਸੇ ਹਰਿਆਲੀ ਹਰਿਆਲੀ ਹੈ। ਮਾਰਨਿੰਗ ਟਾਈਮ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੀ ਮੈਂ ਅਗਵਾਈ ਕਰ ਰਿਹਾ ਹਲਕੇ ਦੇ ਵਿੱਚ ਪੂਰੀ।
ਭੌਂਕਾ ਵੀ ਖੇਤ ਦਿਖਾ ਕੇ ਮੁਸ਼ਕੀ ਵਾਂਗੂ ਵਿਊ ਕਹੀ ਜਾਂਦਾ। ਇਦਾਂ ਦੇ ਖੇਤ ਤਾਂ ਸਾਰੇ ਪਿੰਡਾਂ 'ਚ ਨੇ ਜਿਹੜੇ ਤੂੰ ਦਿਖਾ ਰਿਹਾ। ਇਹ ਫੀਲਿੰਗ ਐਮ ਐਲ ਏ ਵਾਲੀ ਲਈ ਜਾਂਦਾ ਹੈ। ਮੈਂਬਰ ਆ, ਮੈਂਬਰ ਵੀ ਕਾਹਦਾ, ਕੋਈ ਨਹੀਂ ਪੁੱਛਦਾ ਇਹਨੂੰ।
ਡੇਲੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੀ ਰਿਕੁਐਸਟ ਕਰੀਦੀ ਹੈ, ਲੋਕਾਂ ਦੀਆਂ ਪ੍ਰੋਬਲਮਾਂ ਸੁਣੀ ਦੀਆਂ ਤੇ ਨਾਲ ਕਈ ਵਾਰ ਐਮਐਲਏ ਸਾਹਿਬ ਹੁੰਦੇ ਆ, ਕਈ ਵਾਰ ਕੋਈ ਹੋਰ ਪ੍ਰਸ਼ਾਸਨ ਅਧਿਕਾਰੀ ਹੁੰਦੇ, ਜਾਣੀ ਪੁਲਿਸ ਡਿਪਾਰਟਮੈਂਟ ਸਾਡੇ ਨਾਲ ਪੂਰਾ ਐਗਰੀ ਹੋ ਕੇ ਚੱਲ ਰਿਹਾ। ਤੇ
ਕਿਉਂ ਝੂਠ ਬੋਲਣ ਲੱਗਿਆ ਮੈਂ ਲੋਕਾਂ ਦੀਆਂ ਪ੍ਰੋਬਲਮਾਂ ਸੁਣਦਾ? ਜੇ ਸੁਣਦਾ ਹੁੰਦਾ ਤੂੰ ਤਾਂ ਵਲੋਗ ਬਣਾਉਣਾ ਸੀ ਇੱਕ ਇੱਕ ਗੱਲ ਦਾ, ਸੁਣਦਾ ਤਾਂ ਐਮ ਐਲ ਏ ਆ। ਜੇ ਲੋਕਾਂ ਦੀਆਂ ਪ੍ਰੋਬਲਮਾਂ ਸੁਣਦਾ, ਪਹਿਲਾਂ ਆਪਣੇ ਘਰਦਿਆਂ ਦੀ ਸੁਣ, ਜਿਹੜੇ ਯੂਟਿਊਬ ਤੇ ਆ ਕੇ ਲੋਕਾਂ ਨੂੰ ਕਹਿ ਰਹੇ ਆ ਸਾਨੂੰ ਵਕੀਲ ਲੱਭ ਕੇ ਦਿਓ, ਉਹਨਾਂ ਦੀ ਪ੍ਰੋਬਲਮ ਸੁਣ।
ਸਵੇਰੇ ਸਵੇਰੇ ਹੀ ਮੈਨੂੰ ਬਲੌਗ ਬਣਾਉਣਾ ਪੈਂਦਾ ਤੇ ਫਿਰ ਅਪਲੋਡ ਵੀ ਕਰਨਾ ਪੈਂਦਾ। ਉਸ ਤੋਂ ਬਾਅਦ ਸਾਰੀ ਦਿਹਾੜੀ ਪਬਲਿਕ ਦੀ ਹੈਲਪ ਦੇ ਵਿੱਚ ਹੀ ਨਿਕਲ ਜਾਂਦੀ ਹੈ।
ਤੇ ਹੁਣ
ਸਵੇਰੇ ਸਵੇਰੇ ਤਾਂ ਤੂੰ ਵਲੋਗ ਬਣਾਉਣੀ ਆ, ਰੋਟੀ ਵੀ ਤਾਂ ਖਾਣੀ ਆ। ਜੇ ਵਲੋਗ ਬਣਾਏਗਾ ਤਾਂ ਹੀ ਪੈਸੇ ਆਣਗੇ। ਆਹੀ ਤਾਂ ਇੱਕ ਸਾਧਨ ਆ, ਤਾਂ ਹੀ ਤਾਂ ਘਰ ਦਾ ਗੁਜ਼ਾਰਾ ਚੱਲਦਾ। ਮਿਹਨਤ ਕਰਨੀ ਤਾਂ ਤੁਸੀਂ ਛੱਡੀ ਹੋਈ ਆ। ਕਿਉਂ ਫੁਕਰੀਆਂ ਮਾਰਨ ਲੱਗਿਆ? ਸਾਰੀ ਦਿਹਾੜੀ ਲੋਕਾਂ ਦੀ ਹੈਲਪ ਕਰਨੇ 'ਚ ਨਿਕਲ ਜਾਂਦੀ ਆ। ਇੱਦਾਂ ਤਾਂ ਤੂੰ ਜਾਣ ਕੇ ਬੋਲਦਾ ਕਿ ਮੈਂ ਫੇਮਸ ਹੋਵਾਂ, ਲੋਕ ਮੈਨੂੰ ਦੇਖਣ, ਤਾਂ ਹੀ ਤਾਂ ਤੂੰ ਮੀਡੀਆ ਤੇ ਜਾ ਕੇ ਬਿਆਨ ਦਿੰਦਾ ਏ। ਹੁਣ ਉਹਨਾਂ ਨੂੰ ਪੁੱਛਦਾ ਨਹੀਂ ਹੈਗਾ।
ਵਿੱਕੀ ਰੋਜ਼ ਖੰਜੂਰਾਂ ਖੰਜੂਰਾਂ ਖਾ ਕੇ ਵਿੱਕੀ ਨੇ ਬੇਲੀਆਂ ਕਰਤੀਆਂ, ਖੰਜੂਰਾਂ ਹੈ ਨਹੀਂ ਹੁਣ, ਇਹ ਖਤਮ ਹੋ ਗਈਆਂ। ਤੇ ਥੋੜੀਆਂ ਬਹੁਤੀਆਂ ਜਿਹੜੀਆਂ ਹੋਣਗੀਆਂ ਉਹ ਵੱਖ ਗੱਲ ਹੈ। ਆਹ ਸਾਡੇ ਕੋਲ ਜੀ ਪਿੱਪਲ ਦੇਵਤਾ ਖੜਾ ਹੈ ਜਮਾਂ ਹੀ ਨੇੜੇ।
ਫਰੀ ਦੀਆਂ ਚੀਜ਼ਾਂ ਤਾਂ ਤੁਸੀਂ ਛੱਡਦੇ ਨਹੀਂ ਹੈਗੇ। ਦੋਨੇ ਭਰਾ ਜਿੱਥੇ ਮਿਲ ਜੇ ਉੱਥੇ ਹੀ ਰਗੜ ਦਿੰਦੇ ਹੋ। ਜਿਹੜੀਆਂ ਥੋੜੀਆਂ ਬਹੁਤ ਰਹਿ ਗਈਆਂ ਉਹ ਵੀ ਖਾ ਲੂ। ਤੁਹਾਡੇ ਢਿੱਡ ਥੋੜੀ ਆ, ਖੂਹ ਆ। ਲੋਕ ਜਿੰਨਾ ਮਰਜ਼ੀ ਖਵਾਈ ਜਾਣ, ਤੁਹਾਡੇ ਢਿੱਡ ਕਦੇ ਨਹੀਂ ਭਰਦੇ। ਭੌਂਕੇ ਦੀ ਵਲੋਗਿੰਗ ਦੇਖ ਲਓ ਕੀ ਦਿਖਾ ਰਿਹਾ, ਕਹਿੰਦਾ ਇਹ ਸਾਡਾ ਪਿੱਪਲ ਦੇਵਤਾ ਖੜਾ, ਉਹ ਵੀ ਸਾਡੇ ਨੇੜੇ।
ਕੁਛ ਨਹੀਂ ਹੈਗਾ, ਸਿਰਫ ਆਹ ਵਾਪਸੀ ਸਾਫ ਆ ਲੈ।
ਅੱਛਾ, ਇਹ ਗੱਲ ਸੁਣ, ਪਾਥੀ ਪੰਜ ਤੇ ਛੇ ਰੁਪਏ ਵਿਕਦੀ ਹੈ ਕਿਹੜੇ।
ਪਾਥੀਆਂ ਕਰਕੇ ਕਿਵੇਂ ਚੀਕਾਂ ਮਾਰਨ ਲੱਗਿਆ, ਰੋਣ ਲੱਗਿਆ ਵਿਆ ਏ। ਨਾਲੇ ਘਰ ਦੀਆਂ ਪਾਥੀਆਂ ਨੇ, ਫਿਰ ਵੀ ਇਹਦੀ ਜਾਨ ਨਿਕਲ ਗਈ। ਜੇ ਪੰਜ ਛੇ ਰੁਪਏ ਦੀ ਪਾਥੀ ਵਿਕਦੀ ਆ, ਉਹ ਵੀ ਵੇਚਣ ਲੱਗ ਜਾ, ਰੱਜ ਤਾਂ ਤੁਹਾਨੂੰ ਆਂਦਾ ਨਹੀਂ।
ਓਹੋ ਸੁਖਵੀਰ, ਆਹ ਪੱਗ ਥੱਲੇ ਚੱਲ ਭਿੱਜੇ ਗਈ ਹੁਣ ਤਾਂ ਜ਼ਰੂਰਤ ਨਹੀਂ ਸੀ ਵੈਸੇ ਧੋਣ ਦੀ।
ਨਹੀਂ, ਇਹ ਫੋਕੇ ਪਾਣੀ ਜਿਹਨੂੰ ਕੱਟਾ ਕੱਢਦੇ ਆ ਸੰਦੀਪ।
ਠੀਕ ਹੈ।
ਹਾਂ, ਕਿਉਂਕਿ ਪੱਗਾਂ ਦੇ ਰੰਗ ਫਿੱਟ ਜਾਂਦੇ ਇੱਕ।
ਇਹਦਾ ਰੰਗ ਫਿੱਟਿਆ ਹੈ, ਕਰੀਮ ਹੈ।
ਭੌਂਕਾ ਕੀ ਕਹਿੰਦਾ, ਇਹ ਪੱਗ ਧੋਣ ਦੀ ਤਾਂ ਜ਼ਰੂਰਤ ਹੀ ਨਹੀਂ ਸੀ, ਨਾਲੇ ਇੰਨੀ ਗਰਮੀ ਪੈਂਦੀ ਆ, ਸਿਰ 'ਚੋਂ ਸਮੈਲ ਆਉਂਦੀ ਆ, ਫਿਰ ਪੱਗ 'ਚੋਂ ਆਉਣ ਲੱਗ ਜਾਂਦੀ ਆ ਜੇ ਇੱਕ ਦਿਨ ਵੀ ਬੰਨ ਲਏ। ਇਹ ਧੋਣ ਨੂੰ ਮਨਾ ਕਰ ਰਿਹਾ ਸੀ, ਤਾਂ ਹੀ ਤਾਂ ਇਹਨਾਂ ਦੇ ਖੁਰਕ ਪਈ ਵੀ ਆ। ਕੋਈ ਚੀਜ਼ ਧੋ ਕੇ ਨਹੀਂ ਬੰਨਦੇ, ਗੰਦੀ ਉਹ ਬੰਨ ਲੈਂਦੇ ਆ। ਆਂਟੀ ਦੇਖ ਲਓ ਕਿਵੇਂ ਆਪਣੀ ਦਰਾਣੀ ਨੂੰ ਰੋਬ ਮਾਰ ਕੇ ਕੰਮ ਕਰਵਾਉਣ ਲੱਗੀ ਵੀ ਆ। ਆਹੀ ਕੰਮ ਇਹਦੀ ਕੁੜੀ ਦੇ ਆ, ਉਹ ਵੀ ਇਦਾਂ ਹੀ ਕਰਦੀ ਆ। ਡੱਡ ਦੀ ਸੁੱਡਲ ਮਾਸੀ ਪਿੰਕ ਨੂੰ ਕਰੀਮ ਕਹੀ ਜਾਂਦੀ ਆ।
ਬੰਨੀ ਰਹਿਣਾ ਇੱਕ ਵਾਰ ਆ, ਤਿੰਨ ਚਾਰ ਵਾਰ ਵੀ ਪੱਗਾਂ ਬੰਨ ਹੋ ਜਾਂਦੀਆਂ ਸੀ ਜਦੋਂ ਹੋ
ਉਹ
ਹੁੰਦੀਆਂ ਰੰਗ ਬੰਨ ਹੋ ਜਾਂਦੇ ਆ।
ਆਂਟੀ ਧਵਾ ਦਿਆ ਕਰੋ, ਤੁਸੀਂ ਕਿਹੜਾ ਆਪ ਧੋਣੇ ਹੁੰਦੇ ਆ, ਧੋਣੇ ਤਾਂ ਦਰਾਣੀ ਨੇ ਹੁੰਦੇ ਆ। ਤੁਸੀਂ ਕਹਿ ਰਹੇ ਹੋ ਤਿੰਨ ਚਾਰ ਵਾਰ ਬੰਨ ਹੋ ਜਾਂਦੀ ਆ, ਗਰਮੀ ਤਾਂ ਦੇਖ ਲਓ ਕਿੰਨੀ ਪੈਂਦੀ ਆ। ਸੁੱਡਲ ਮਾਸੀ ਕਹਿੰਦੀ ਦੂਏ ਰੰਗ ਬੰਨ ਹੋ ਜਾਂਦੇ ਆ, ਗਰਮੀ 'ਚ ਥੋੜੀ ਬੰਨ ਹੁੰਦੇ ਆ, ਤਿੰਨ ਚਾਰ ਵਾਰ ਸਮੈਲ ਆਉਣ ਲੱਗ ਜਾਂਦੀ ਆ।
ਕੱਲ ਦੀ ਬਣਾਉਂਦੀ ਆ, ਹੁਣ ਪੂਰੀਆਂ ਬਣ ਗਈਆਂ।
ਤੋਰੀਆਂ ਤਾਂ ਪਈਆਂ ਤੀਆਂ ਆਪਣੇ ਕੋਲ ਵੀ ਜਿਹੜੀਆਂ।
ਉਹੀ ਆ, ਉਹੀ ਛਿੱਲ ਲੀਆਂ ਸੀ ਕੱਲ ਉਹ।
ਹੁਣ ਇੱਥੇ ਆ ਕੇ ਕਿਵੇਂ ਕੰਮ ਕਰਨ ਲੱਗੀ ਆ, ਆਪਣੇ ਸਹੁਰੇ ਕਰਦੀ ਨਹੀਂ ਹੈਗੀ। ਆਪਣੀ ਸੱਸ ਤੇ ਜਠਾਣੀ ਨੂੰ ਵੀ ਸੁੱਖ ਦੇ ਦਿਆ ਕਰ, ਉਹਨਾਂ ਨਾਲ ਵੀ ਕੰਮ ਕਰਵਾ ਦਿਆ ਕਰ ਥੋੜਾ ਬਹੁਤਾ। ਇਹਨੇ ਤਾਂ ਉਹੀ ਗੱਲ ਕਰਤੀ, ਪੇਕੇ ਪੇਕੇ ਹੁੰਦੇ ਆ, ਸਹੁਰੇ ਸਹੁਰੇ ਹੁੰਦੇ ਆ।
ਜਸਮੀਨ, ਤੈਨੂੰ ਲੋੜ ਆ ਕੱਪੜਿਆਂ ਦੀ।
ਹੂੰ, ਇਹ ਤਾਂ ਹੈ ਨਹੀਂ, ਗਰੀਬ ਹੈ ਬਹੁਤ।
ਦੁਗਰੀ।
ਕਿਹੜਾ ਬੰਦਾ ਜਿਹੜਾ ਕਹਿ ਦੂੰਗਾ ਮੈਂ ਰੱਜਦਾ? ਮੈਨੂੰ ਦੱਸੋ ਇੱਕ ਮਿੰਟ।
ਮੈਂ ਰੱਜਿਆ, ਮੈਂ ਰੱਜਿਆ ਹੋਇਆ।
ਨਹੀਂ ਨਹੀਂ ਰੱਜਿਆ।
ਆਪਣੀ ਰੂਹ ਰੱਜਣੀ ਚਾਹੀਦੀ ਹੈ ਜੈਸਮੀਨ।
ਹਾਂ ਫਿਰ।
ਭੌਂਕੇ ਨੇ ਆਪਣੀ ਕੁੜੀ ਨੂੰ ਸੰਧਾਰਾ ਦੇਣਾ ਏ, ਉਹਨੂੰ ਪੁੱਛ ਰਿਹਾ ਤੈਨੂੰ ਲੋੜ ਆ ਕੱਪੜਿਆਂ ਦੀ, ਪੁੱਛ ਕੇ ਦੇਣਾ, ਕੀ ਦਿੱਤਾ ਫਿਰ? ਕਹਿੰਦੀ ਮੈਂ ਗਰੀਬ ਏ ਬਹੁਤ ਆ। ਜਦ ਗਰੀਬ ਹੋ ਗਈ ਉਦੋਂ ਪਤਾ ਲੱਗੂ, ਹੁਣ ਤਾਂ ਦੰਦ ਕੱਢ ਕੇ ਸਾਰਤਾ। ਰੱਬ ਸੁਣਦਾ ਵੀ ਉਹਨਾਂ ਦੀ ਬਹੁਤ ਛੇਤੀ ਆ ਜਿਹੜੇ ਇਦਾਂ ਕਹਿੰਦੇ ਆ। ਬਥੇਰੇ ਬੰਦੇ ਆ ਜਿਹੜੇ ਕਹਿੰਦੇ ਆ ਮੈਂ ਰੱਜਿਆ ਹੋਇਆ ਏ, ਜਿਹੜੇ ਵਧੀਆ ਰੋਟੀ ਖਾਂਦੇ ਆ। ਭੌਂਕਾ ਕਹਿੰਦਾ ਮੈਂ ਰੱਜਿਆ ਹੋਇਆ, ਡੱਡ ਨੇ ਨਾਲ ਦੀ ਨਾਲੇ ਕਹਿਤਾ ਨਹੀਂ। ਉਹਨੂੰ ਪਤਾ ਏ ਘਰ 'ਚ ਰਹਿ ਕੇ ਗਈ ਆ। ਜੇ ਤੂੰ ਕਹਿੰਦਾ ਏ ਰੂਹ ਰੱਜਣੀ ਚਾਹੀਦੀ ਆ, ਫਿਰ ਤੇਰੀ ਰੂਹ ਕਿਉਂ ਨਹੀਂ ਰੱਜਦੀ?
ਨਹੀਂ, ਹੁਣ ਇਹ ਐਂ ਕਹਿੰਦੀ ਆ, ਕਹਿੰਦੀ ਵੀ ਸੂਟ ਲੈਣਾ ਮੈਂ ਪਾਪਾ ਤੇ ਮੰਮੀ ਇੱਕ।
ਇੱਕ
ਹਾਂ, ਮੰਨ ਲਓ।
ਹਾਂ।
ਮਾਰ
ਕਹਿੰਦੀ ਸੂਟ ਲੈਣਾ ਇੱਕ, ਪਰ ਉਹੀ ਮੈਨੂੰ ਪਾਪਾ ਵਧੀਆ ਜਿਹਾ ਦਵਾ ਦੇਵੇ।
ਹਾਂ, ਇੱਕ ਲੈਣਾ ਹੁਣ, ਮੈਂ ਇੰਨਾ ਖਰਚਾ
ਦੋ ਕਹਿੰਦੀ ਸੀ।
ਇੱਕ ਲੈ ਦੂਗੀ, ਕੋਈ ਗੱਲ ਨਹੀਂ, ਪਰ ਉਹ ਵਧੀਆ ਵੀ ਲੈ ਦੇਵੇ।
ਨਹੀਂ ਕਰਾਉਣਾ ਪਾਪਾ ਦਾ, ਵਿਆਹ ਨੂੰ ਬਥੇਰਾ ਖਰਚਾ।
ਜੈਸਮੀਨ
ਡੱਡ ਨੇ ਤਾਂ ਇੱਕ ਸੂਟ ਵਧੀਆ ਲੈਣ ਨੂੰ ਕਿਹਾ ਏ, ਉਹਨੂੰ ਆਪਣੇ ਪਿਓ ਦਾ ਪਤਾ ਏ ਕਿ ਕਿੰਨਾ ਕੰਜੂਸ ਆ। ਜੇ ਦੋ ਤਿੰਨ ਕਹੇ ਉਹਨੇ ਢਾਈ ਢਾਈ ਸੌ ਵਾਲੇ ਲੈ ਕੇ ਦੇ ਦੇਣੇ ਆ, ਇੱਕ ਲੈ ਕੇ ਦੇ ਦੂਗਾ ਵਧੀਆ ਤਾਂ ਲੈ ਕੇ ਦਊਗਾ। ਹੁਣ ਤੂੰ ਇੱਕੋ ਸੂਟ ਲੈਣ ਬਾਰੇ ਕਹਿਣਾ ਏ, ਪਤਾ ਤਾਂ ਹੈ ਇੱਕ ਸੂਟ ਪਿੱਛੇ ਕਿੰਨਾ ਸੁਣਨਾ ਪੈਂਦਾ, ਸੁਣਿਆ ਤਾਂ ਹੈ ਵਲੋਗਾਂ 'ਚ ਨਾਲੇ ਦਿਖਾਇਆ ਏ। ਇੱਦਾਂ ਨਾ ਕਹਿ ਇੰਨਾ ਖਰਚਾ ਨਹੀਂ ਕਰਾਉਣਾ, ਵਿਆਹ ਤੇ ਕਰਤਾ, ਵਿਆਹ ਦਾ ਤਾਂ ਪਤਾ ਹੀ ਆ ਕਿਹਨੇ ਕਿੰਨਾ ਕਿੰਨਾ ਕੀਤਾ।
ਚੂਤ ਨਹੀਂ ਜਾਣ ਨੂੰ ਹੈ, ਮੈਂ ਕਿਤੇ ਜਾਣਾ ਹੁੰਦਾ ਗਰੀਬਣੀ ਨੇ, ਪਰ ਇੱਕ ਚੂਤ ਵੀ ਨਹੀਂ ਹੈਗਾ।
ਭਾਈ ਇਹ ਗੱਲ ਸੱਚੀ ਆ, ਮੇਰੇ ਥੋੜੇ ਜਿਹੇ ਸੂਟ ਨਾ ਟਾਈਟ ਟਾਈਟ ਹੋ ਰਹੇ ਤੇ ਆ ਮੈਂ ਮੰਮੀ ਦਾ ਪਾਇਆ ਵਾ।
ਔਖਾ ਹੀ। ਹਾਂ, ਉਹਦਾ ਤੇਰੀ ਮੰਮੀ ਕੋ ਸੂਟ ਪਏ ਬਥੇਰੇ, ਉਹੀ ਲੈ ਜਾ ਜਿਹੜੇ ਜਾਣੇ ਤਾਂ।
ਡੱਡ ਦੀ ਸੁੱਡਣ ਮਾਸੀ ਕਿਵੇਂ ਬੋਲਣ ਲੱਗੀ ਆ, ਜੇ ਬੋਲਣੀ ਆ ਚੰਗੀ ਤਰ੍ਹਾਂ ਬੋਲ ਪਾ। ਜੇ ਲੋਕ ਤੁਹਾਨੂੰ ਦੇਖਦੇ ਆ ਤਾਂ ਹੀ ਦੇਖਦੇ ਆ ਇਹ ਹਰਕਤਾਂ ਕਰਕੇ। ਇਹ ਗਿੱਟਕ ਇੰਨੇ ਪੈਸੇ ਕਮਾਉਂਦੀ ਆ, ਫਿਰ ਵੀ ਇੱਕ ਸੂਟ ਨਹੀਂ ਲੈ ਹੁੰਦਾ ਤੇਰੇ ਤੋਂ ਜਿਹੜਾ ਮੰਮੀ ਵਾਲਾ ਪਾਈ ਫਿਰਦੀ ਆ, ਨਾਲੇ ਸੂਟ ਸੂਟ ਕਰਦੀ ਰਹਿੰਦੀ ਆ। ਭੌਂਕੇ ਤੇਰਾ ਸੱਚੀ ਔਖਾ ਹੀ ਆ ਜਿਹੜਾ ਕਹਿ ਰਿਹਾ ਉਹਦੀ ਆਪਣੀ ਮੰਮੀ ਵਾਲੇ ਲੈ ਜਾ, ਤੇ ਤੋਂ ਇੱਕ ਸੂਟ ਮੰਗਿਆ ਤੇਰੇ ਤੋਂ ਉਹ ਵੀ ਨਹੀਂ ਲੈ ਕੇ ਦੇ ਹੋਇਆ।
ਤੇਰੀ ਦੀ ਬਣਾ ਲਓ ਕਚੌਰੀ, ਦੇ ਤੇਰੇ ਦੀ ਫਲਾਣਾ, ਦੇ ਤੇਰੇ ਦੀ ਢਿਮਕਾ। ਆ ਲੈ, ਆ ਪਿਆ ਜੀ, ਲੈ ਆ ਤੇਲ ਲੈ। ਆ ਦੇਖਿਓ ਜੀ, ਮਾੜਾ ਜਿਹਾ ਤੁਹਾਨੂੰ ਦਿਖਾਉਂਦਾ ਮੈਂ, ਖੜ ਜਾਓ। ਇਹ ਆ ਲੈ, ਆ ਪਿਆ ਲੈ। ਦੇ ਤੇਲ ਲੈ ਤੇਲ, ਦੇ ਤੇਲ ਲੈ ਤੇਲ
ਇਹ ਬੰਦੇ ਦਾ ਨਹੀਂ ਕੁਛ ਹੋ ਸਕਦਾ, ਕਿੰਨਾ ਕੰਜੂਸ ਆ, ਖਾਣ ਵਾਲੀਆਂ ਚੀਜ਼ਾਂ ਪਿੱਛੇ ਕਿਵੇਂ ਕਰਨ ਲੱਗਿਆ, ਕੜਾਈ ਤੋਂ ਪਲੇਟਾਂ ਚੱਕ ਕੇ ਦਿਖਾ ਰਿਹਾ। ਆਪ ਖਾ ਵੀ ਲੈਣਾ, ਹੁਣ ਕਿਵੇਂ ਨਿੰਦਣ ਲੱਗਿਆ, ਦਿਖਾ ਕਿਉਂ ਰਿਹਾ? ਤੂੰ ਕੀ ਚਾਹੁੰਦਾ ਹੁਣ ਲੋਕ ਤੇਰੇ ਘਰੇ ਰਾਸ਼ਨ ਵੀ ਸਿੱਟ ਕੇ ਜਾਣ?
ਪਾਉਂਦਾ।
ਤੇ ਫੂਲ ਵੀ ਲਏ ਹੋਣੇ ਤਿੰਨੇ ਕੁੜੀਆਂ ਨੂੰ, ਦੇਖ ਲਓ ਉਹਨਾਂ ਨੂੰ ਵੀ ਲਏ ਹੋਣੇ। ਗੱਲ ਆ ਇੱਕ ਮਤਲਬ ਸਮਝਦੇ ਨਹੀਂ ਵੀ ਮੈਂ ਉੱਥੇ ਜਾ ਕੇ ਲਾਉਂਗੀ ਉਹਨਾਂ ਨੂੰ ਵੀ ਸਾਰੇ ਸਾਰੇ ਘਰਾਂ ਦੇ ਵਿੱਚ ਰੱਖੜੀਆਂ ਦੇ ਹੁੰਦੇ ਆਂ ਕਰਕੇ ਨਾ ਚਾਹੁੰਦੇ
ਹਾਂ,
ਸਾਰੀਆਂ ਭੈਣਾਂ ਨੂੰ।
ਆ।
ਆਪਣੇ ਸਹੁਰਿਆਂ ਦੀ ਇੱਥੇ ਗੱਲ ਕਿਉਂ ਕਰ ਰਹੀ ਆ, ਕਿਵੇਂ ਹਵਾ ਕਰਨ ਲੱਗੀ ਆ, ਮੈਂ ਉੱਥੇ ਜਾ ਕੇ ਲਾਉਂਗੀ। ਭੌਂਕੇ ਦੇ ਤਾਂ ਹੋਲੇ ਪਾਤਾ ਸੀ, ਉਹ ਤਾਂ ਬੋਲਿਆ ਨਹੀਂ, ਜਦ ਕਿਹਾ ਉੱਥੇ ਜਾ ਕੇ ਲਾਉਂਗੀ ਫੇਰ ਹਾਂ ਕਿਹਾ। ਸਾਰੇ ਘਰਾਂ ਦੇ ਰੱਖੜੀਆਂ ਦੇ ਹੁੰਦੇ ਆ, ਆਪਣੇ ਮਾਂ ਪਿਓ ਨੂੰ ਕਿਵੇਂ ਦੱਸਣ ਲੱਗੀ ਆ, ਉਹਨਾਂ ਨੂੰ ਤਾਂ ਪਤਾ ਨਹੀਂ ਜਿਹੜਾ ਤੂੰ ਦੱਸ ਰਹੀ ਆ।
ਇਹ ਗੱਲ ਸੁਣ, ਪੰਜਾਹ ਰੁਪਏ ਦੀਆਂ ਐਨਕਾਂ ਦਿੱਲੀ ਦੇ ਲੱਤੀਆਂ ਦੀਆਂ, ਟੌਰ ਨਿਕਲ ਗਈ। ਮੁੰਦੀ ਜਿਹੜੀ ਮੇਰੇ ਪਾਈ ਵੀ ਹੁੰਦੀ ਹੈ, ਹੈ ਕਿੰਨਾ ਡੇਢ ਸੌ ਰੁਪਏ ਦੀ ਹਨਾ। ਘੜੀ ਮੇਰੇ ਕੋਲ ਪਾਈ ਵੀ ਅੱਠ ਸੌ ਨੌ ਸੌ ਰੁਪਏ ਦੀ। ਦੱਸ ਮੈਨੂੰ ਕਿਆ ਕਿਆ ਇਹ ਚ ਕਿਆ ਟੌਰ।
ਨਹੀਂ ਬਲਜਿੰਦਰ।
ਡੱਡ ਉਦੋਂ ਤਾਂ ਫੁਕਰੀ ਮਾਰਨ ਲੱਗੀ ਵੀ ਸੀ, ਹੁਣ ਸੁਣ ਲੈ, ਉਦੋਂ ਤਾਂ ਕਹਿੰਦੀ ਸੀ ਟੌਰ ਕੱਢ ਕੇ ਗਿਆ ਏ ਘੜੀ ਲਾ ਕੇ ਮੁੰਦੀ ਪਾ ਕੇ। ਸੁਣ ਲਾ ਸਾਰੀਆਂ ਚੀਜ਼ਾਂ ਦੇ ਰੇਟ, ਡੇਢ ਸੌ ਵਾਲੀ ਮੁੰਦੀ ਢਾਈ ਸੌ ਦੀ ਕਹਿ ਹੋ ਗਈ ਸੀ ਮੇਰੇ ਤੋਂ ਤਾਂ। ਤਾਂ ਹੀ ਕਹਿੰਦੇ ਆ ਤੁਸੀਂ ਇੰਨੀਆਂ ਫੁਕਰੀਆਂ ਨਾ ਮਾਰਿਆ ਕਰੋ, ਤੁਹਾਡਾ ਸਾਰਾ ਕੁਝ ਵਲੋਗਾਂ 'ਚ ਹੀ ਪਿਆ ਏ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।